ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰਾ ਸ਼ਹਿਰ ਆ, ਦੁਬਾਰੇ ਆਣਾ ਰੋਡ ਆ, ਨਗਰ ਕਿਹੜਾ ਸੀ ਬਾਈ?
ਸ਼ੇਰੇ ਪੰਜਾਬ ਨਗਰ ਜੀ।
ਸ਼ੇਰੇ ਪੰਜਾਬ ਨਗਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਸ਼ੇਰੇ ਪੰਜਾਬ ਨਗਰ ਪਿੰਡ ਦੇ ਵਿੱਚ ਐਂਟਰੀ ਕਰਨੀ ਆ, ਵੜਦਿਆਂ ਸਾਰ ਬਾਈ ਦਾ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੁਧਾਰੂ ਪਸ਼ੂ ਰੱਖੇ ਹੋਏ ਆ ਬਾਈ ਹੁਣਾਂ ਦਾ, ਨਾਲ ਦੁੱਧ ਦਾ ਕੰਮ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਚੰਗੇ ਦੁੱਧ ਦੀ ਮਾਲਕਣ, ਇੱਕ ਚੰਗੇ ਟਿਕਾਣੇ ਦੀ ਗਾਂ, ਇੱਕ ਚੰਗੇ ਘਰਾਣੇ ਦੀ ਗਾਂ ਤੁਹਾਨੂੰ ਵਿਖਾਉਣ ਲੱਗਾ ਵਾਂ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਆਜੋ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ?
ਵਧੀਆ ਜੀ।
ਹੋਰ ਗੋਗੀ ਬਾਈ ਠੀਕ ਠਾਕ ਆ ਵੀਰੇ? ਇਹ ਆ ਬਾਈ ਪੁਰਾਣਾ ਪਾਪੀ ਗੋਗੀ ਕੋਟਕਪੂਰੇ ਦਾ। ਤੇ ਹੋਰ ਬਾਈ ਘਰ ਬਾਰ ਸਾਰੇ ਠੀਕ ਠਾਕ?
ਸਾਰੇ ਚੜ੍ਹਦੀ ਕਲਾ ਬਾਈ ਜੀ।
ਸਰਪੰਚ ਸਾਹਿਬ ਜ਼ਿੰਦਗੀ ਜਿੰਦਾਬਾਦ ਆ?
ਜਿੰਦਾਬਾਦ ਜੀ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ ਜੀ?
ਨਾਮ ਮੇਰਾ ਪਾਲ ਬਰਾੜ ਜੀ।
ਪਾਲ ਬਰਾੜ।
ਹਾਂਜੀ।
ਤੇ ਜਿਵੇਂ ਆਪਾਂ ਨੂੰ ਕਈ ਵਾਰੀ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਪਤਾ ਨਾ ਲੱਗੇ, ਕੀ ਪੁੱਛ ਕੇ ਆ ਜਾਵੇ?
ਬਸ ਪਾਲ ਟਿੱਬੇ ਵਾਲਾ ਜਾਂ ਪਾਲ ਡਾਕਟਰ ਕੇ ਕਹਿ ਦਿੰਦੇ ਆ ਜੀ।
ਪਾਲ ਡਾਕਟਰ ਕੇ ਜਾਂ ਟਿੱਬੇ ਵਾਲਾ ਵੀ ਲੈ ਵੀ ਮਿੱਤਰੋ, ਇਹ ਮੈਂ ਤਾਂ ਪੁੱਛਦਾ ਹੁੰਦਾ, ਕਈ ਵਾਰੀ ਨਾ ਰੇਂਜ ਰੂੰਜ ਦੀ ਦਿੱਕਤ ਕਰਕੇ ਫੋਨ ਨਹੀਂ ਲੱਗਦਾ ਹੁੰਦਾ।
ਹਾਂਜੀ। ਹਾਂ, ਫੋਨ ਨਹੀਂ ਲੱਗਦਾ।
ਹਾਂ, ਤੇ ਬਾਈ ਪਾਲ ਬਾਈ, ਆਪਾਂ ਗਾਂ ਵੇਚਣੀ ਇੱਕ, ਹਨਾ?
ਹਾਂਜੀ।
ਇਹ ਕਿੰਨਵਾਂ ਸੂਆ ਸੂ ਰਹੀ ਐਤਕੀ?
ਇਹ ਤੀਜਾ ਸੂਆ ਸੂਗੀ ਯਾਰ ਕੀ ਜੀ।
ਤੀਜਾ ਸੂਆ ਇਹਨੇ ਐਤਕੀ ਹੁਣ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਇਹਦੇ ਸੂਣ ਦੇ ਵਿੱਚ ਬਾਈ?
ਇਹਦੇ 17 ਤਰੀਕ ਨੂੰ ਇੱਕ ਟੀਕਾ ਭਰਿਆ, ਇੱਕ 18 ਨੂੰ, ਬਸ 17 ਨੂੰ ਦਿਨ ਪੂਰੇ ਆ ਜੀ।
ਬਸ 17 ਨੂੰ ਰੱਖ ਲਓ, 18 ਨੂੰ ਰੱਖ ਲਓ, ਇੱਕ ਦਿਨ ਇੱਧਰ ਉੱਧਰ ਹਨਾ, 17 ਦਾ ਰੱਖ ਲੈਂਦੇ ਆਪਾਂ।
ਹਾਂਜੀ।
ਬੜੀ ਤਿਆਰੀ ਤੂਰੀ ਜ਼ਬਰਦਸਤ ਆ ਕਰਮ ਵਾਲੀ ਦੀ, ਹਨਾ?
ਹਾਂਜੀ ਬਾਈ ਸਰਬੇ ਸਾਡੇ ਨਾ ਤੇ ਨਵਤੇਜ ਖਾਰਾ ਡਾਕਟਰ ਹੈ।
ਠੀਕ ਹੈ ਜੀ।
ਉਹ ਪਹਿਲਾਂ ਤਾਂ ਆਪਣਾ ਆਮ ਹੁੰਦਾ ਸੀ ਤੇ ਹੁਣ ਤਾਂ ਘੋੜਿਆਂ ਦਾ ਮਾਹਰ ਆ ਉਹ, ਸਟੱਡ ਬਹੁਤ ਤਗੜਾ ਖਾਰੇ ਪਿੰਡ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣਾ ਮਿੱਤਰ ਆ ਤੇ ਉਹਨੇ ਸਾਨੂੰ ਫੋਨ ਲਾਇਆ ਹਰਚਰਨ ਬਰਾੜ ਦੇ ਫਾਰਮ 'ਚ, ਕਹਿੰਦਾ ਆਜੋ ਤੁਹਾਨੂੰ ਇੱਕ ਵੱਛੀ ਦੇਵਾਂ।
ਠੀਕ ਹੈ ਜੀ।
ਉਹਨਾਂ ਨੇ ਤਾਂ ਆਵਦੇ ਨੇ ਨਿਕੰਮੀ ਜੀ ਕਰਕੇ ਦਿੱਤੀ ਸੀਗੀ ਵੀ ਕਾਲੇ ਰੰਗ ਦੀ ਹੈ।
ਠੀਕ ਹੈ ਜੀ। ਹਾਂ,
ਇਹ ਢਾਈਆਂ ਕੁ ਮਹੀਨੇ ਦੇ ਅਸੀਂ ਬੋਰੀ 'ਚ ਪਾ ਕੇ ਲਿਆਏ ਸੀਗੇ।
ਠੀਕ ਹੈ ਜੀ।
ਫਿਰ ਜਦੋਂ ਇਹਦੀ ਸੇਵਾ ਕੀਤੀ ਬਾਈ, ਵੇਖੋ ਹੁਣ ਕੱਦ ਕਾਠ ਤੇ ਹਾਂ ਲੋਕ ਹਾਂ ਦੂਜੇ ਸੂਏ 34 ਲੀਟਰ ਦੁੱਧ ਚੋਇਆ ਜਿਹੜੀ ਆਪਣੀ ਆਮ ਸੇਵਾ ਜੀ।
ਹਾਂ, ਉਹੀ ਮੈਂ ਕਹਿ ਰਿਹਾ ਕਿ ਕਰਮ ਵਾਲੀ ਨੇ ਦੁੱਧ ਦੀਆਂ ਵੀ ਨਹਿਰਾਂ ਵਗਾਤੀਆਂ ਹੋਣੀਆਂ ਬਾਈ। ਠੀਕ ਹੈ ਬਾਈ। ਚਲੋ ਐ ਆ, ਲੈ ਵੀ ਦਰਸ਼ਕ ਵੀਰੋ, ਤੁਸੀਂ 35 ਕਿਲੋ ਦੀ ਓਟ ਤੇ ਲੈ ਲਿਓ।
ਤੇ ਲੋਕ
35 ਕਿਲੋ ਦਾ
ਹਾਂ, ਐਰਕੀ ਇੱਕ ਮਹੀਨਾ ਰਹੇਗਾ ਗਰਮੀ ਦਾ, 40 ਦੇਊਗੀ ਬਾਈ ਐਰਕੀ।
40 ਦੇ ਦੂਗੀ ਬਾਈ, ਅੱਗੇ ਰੁੱਤ ਬਹੁਤ ਚੰਗੀ ਆ।
ਰੁੱਤ ਬਹੁਤ ਚੰਗੀ ਆ ਜਾਣੀ ਅੱਗੇ। ਲੋਕ ਕਹਿੰਦੇ ਪੀੜ੍ਹੀ ਦੇ ਪਾਵੇ, ਪਰ ਪੀੜ੍ਹੀ ਦੇ ਪਾਵੇ ਇਹਨਾਂ ਨੂੰ ਕਹਿੰਦੇ ਆ ਲਾਏ ਨਾ ਰੱਬ ਨੇ।
ਹੂੰ ਇਹਨਾਂ ਨੂੰ ਕਹਿੰਦੇ ਆ, ਹਾਂ, ਇੱਥੇ ਹੀ ਗੱਲ ਮੁੱਕਦੀ ਆ। ਜੋ ਹੁਣ ਵੇਖੋ ਜਿਵੇਂ ਕਰਮ ਵਾਲੀ ਦਾ ਲੇਵੇ ਦਾ ਡਿਜ਼ਾਈਨ, ਬੰਤਰ, ਕਮਾਲ ਪੂੜਾ ਕਿੱਡਾ ਚੰਗਾ।
ਹਾਂ,
ਬਾਕੀ ਇੱਕ ਗੱਲ ਡਾਕਟਰ ਸਾਹਿਬ ਹੋਰ ਤੁਸੀਂ ਵੀ ਨੋਟ ਕੀਤੀ ਨਹੀਂ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਗਾਂ, ਕਿਉਂਕਿ ਗਾਂ ਉਹ ਕਾਢ ਕੱਢਦੀ ਜਿਹੜੀ ਹੱਡਾਂ ਪੈਰਾਂ ਦੀ ਮਜ਼ਬੂਤ ਆ।
ਬਹੁਤ ਮਜ਼ਬੂਤ ਬਹੁਤ ਜੀ। ਹਾਂਜੀ, ਇਹ ਹਾਂਜੀ, ਇਹ ਥੋੜੀ ਜਿਹੀ ਐਰਕੀ ਗਰਮੀ ਜ਼ਿਆਦਾ ਕਰਕੇ ਸਾਡਾ ਮਾਹੌਲ ਹੀ ਉਹ ਜਿਹਾ ਹੈ। ਇਹ ਸਿਆਲ ਚ ਸੂੰਦੀ ਤਾਂ ਆਪਾਂ ਹਾਥੀ ਬਣਾ ਦਿੰਦੇ ਇਹਨੂੰ।
ਹਾਂ ਹਾਂ, ਨਹੀਂ ਫਿਰ ਵੀ ਬਹੁਤ ਸੋਹਣੀ ਸੰਭੀ ਹੈ, ਚਮਕ ਦਮਕ ਚੰਗੀ ਆ ਕਰਮ ਵਾਲੀ ਦੀ ਬਈ।
ਹਾਂ
ਅੱਛਾ, ਦਿਨ ਹੁਣ 17 ਤਰੀਕ ਨੂੰ ਪੂਰੇ ਆ, ਅੱਜ ਆਪਾਂ 15 ਤਰੀਕ ਨੂੰ ਵੀਡੀਓ ਬਣਾਉਣੇ, 2 ਦਿਨ ਬਾਕੀ ਰਹਿ ਗਏ।
ਹਾਂਜੀ ਹਾਂਜੀ, 2 ਦਿਨ ਬਾਕੀ ਰਹਿ ਗਏ ਜੀ।
ਤਿਆਰੀ ਤਾਂ ਕਰਮ ਵਾਲੀ ਨੇ ਕਰਤੀ ਜਿੰਨੀ ਕਰਨੀ।
ਹਾਂ, ਇੱਕ ਦਿਨ ਲਿਜਾਵੇ, 2 ਦਿਨ ਵੱਧ ਲਿਜਾਵੇ।
ਨਹੀਂ ਠੀਕ ਆ। ਇੱਕ ਗੱਲ ਆ, ਮਿੱਟੀ ਵਾਲਾ ਕੰਮ ਆ ਵੀ ਅੱਧੀ ਟਰਾਲੀ ਮਿੱਟੀ ਲਵਾਈ ਹੋਵੇ ਇਹਦੇ ਥੱਲੇ ਤਾਂ ਬਹਿਣ ਨੂੰ।
ਅਸੀਂ ਪਸ਼ੂ ਅੰਦਰ ਹੀ ਰੱਖਦੇ ਜੀ ਬਾਈ, ਬਾਹਰ ਨਹੀਂ ਕੱਢੇ। ਹੁਣ ਹਫਤਾ ਹੋ ਗਿਆ ਵੀ ਬਾਹਰ ਇੱਥੇ ਰਾਤ ਨੂੰ ਨਾ ਕੂਲਰ ਲਾ ਕੇ ਬਾਹਰ ਕੱਢ ਦਿੰਦੇ ਕੱਚੇ ਥਾਂ ਤੇ।
ਹਾਂ ਹਾਂ, ਨਹੀਂ ਠੀਕ ਆ ਬਈ, ਸਿਆਣੀ ਗੱਲ ਆ ਬਈ। ਬਾਕੀ ਬਰੀਕੀ ਬਰੂਕੀ ਵੀ ਚੰਗੀ ਆ ਕਰਮ ਵਾਲੀ ਦੀ ਬਈ। ਹੂੰ ਹੂੰ ਅੱਛਾ, ਰੇਟ ਮਹਾਰਾਜ ਕੀ ਰਹੂਗਾ ਡਾਕਟਰ ਸਾਹਿਬ?
ਰੇਟ ਬਾਈ ਜੀ ਆਪਾਂ ਐਵੇਂ ਤਲਵਾਰਾਂ ਨਹੀਂ ਮਾਰਨੀਆਂ ਵੀ ਡੂਢ ਲੈਣਾ, 40 ਲੈਣਾ ਜੀ।
ਬਸ ਜਿੱਥੇ
ਆਪਾਂ 1.20 ਦੇ ਵਿੱਚੋਂ ਮਾਨਦਾਨ ਕਰ ਦਿਆਂਗੇ ਜਿਹੜਾ ਬੰਦਾ ਆਊਗਾ।
ਆਪਾਂ ਕੁਹਾੜੀ ਵਾਲਾ ਰੇਟ ਹੀ ਰੱਖੀਏ, ਤਲਵਾਰ ਵਾਲਾ ਮਹਿੰਗਾ ਪੈ ਜਾਂਦਾ ਨਾ।
ਹਾਂਜੀ।
ਹਾਂ।
ਜਿਹੜਾ ਬੰਦਾ ਦੁੱਧ ਤੇ ਲਿਜਾਊਗਾ, ਆਪਾਂ ਨੂੰ ਮਹੀਨੇ ਬਾਅਦ ਪੈਸੇ ਦੇ ਦੇਵੇ ਚੋ ਕੇ ਵੀ ਹਾਂ ਬਾਈ ਹੈਗਾ ਦੁੱਧ ਇੰਨਾ।
ਆਹ ਗੱਲ ਹੋਈ ਨਾ ਬਾਈ। ਲੈ ਮਿੱਤਰੋ, 34 ਕਿਲੋ ਵਾਲੀ ਗਾਂ ਅੱਜ ਮਾਰਕੀਟ ਦੇ ਵਿੱਚ ਕਿੰਨੇ ਦੀ ਮਿਲਦੀ ਆ, ਤੁਸੀਂ ਆਪ ਸਿਆਣੇ ਆ। ਇਹ ਮਿਲੂਗੀ ਤੁਹਾਨੂੰ ਸਿਰਫ 1,15,000 ਦੇ ਵਿੱਚ। ਤੀਜਾ ਸੂਆ ਮਿੱਤਰੋ ਇਹਨੇ ਸੂਣਾ ਵਾ। ਲੈ ਵੀ ਦੀਪ ਸਿਆਂ, ਹੁਣ ਇੱਕ ਵਾਰੀ ਕੈਮਰੇ ਦੀਆਂ ਨਿਗਾਹਾਂ ਥਣਾਂ ਤੋਂ ਲੱਗ ਜਾ ਤੇ ਮੂੰਹ ਦੀ ਇਹਨੂੰ ਗੌਰ ਨਾਲ ਦਿਖਾ ਦਈਏ। ਲੈ ਵੀ ਮਿੱਤਰੋ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਪੂਰੀ ਕਰਮਾਂ ਵਾਲੀ ਦੀ। ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਜਿਹਨੂੰ ਕਹਿੰਦੇ ਆ ਉਹ ਲੱਗੇ ਹੋਏ ਆ। ਲੇਵੇ ਦਾ ਢਿੱਲਾਪਣ ਹਜੇ ਦੱਸਦਾ ਵੀ ਕੁਝ ਨਾ ਕੁਝ ਇਹਨੇ 2 ਦਿਨਾਂ ਦੇ ਵਿੱਚ ਹੋਰ ਹੀ ਬਣ ਜਾਣਾ, ਇਹਦੀ ਬਣਤਰ ਕੁਝ ਨਾ ਕੁਝ ਹੋਰ ਹੀ ਬਣ ਜਾਣੀ ਹੈ। ਪੁੜਾ ਬੜਾ ਚੰਗਾ ਲੱਗਾ ਹੋਇਆ, ਮਈਆਂ ਵਾਲਾ ਪੁੜਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ ਪਿੱਛੋਂ। ਥਣ ਵੇਖੋ ਹੁਣ ਮਿੱਤਰੋ ਕਰਮਾਂ ਵਾਲੀ ਦਾ ਪੂਰਾ ਮਜ਼ਬੂਤ ਲੱਗਾ ਹੋਇਆ, ਚਾਰੇ ਥਣ ਆਪਸੀ ਦੂਰੀ ਬਹੁਤ ਚੰਗੀ ਹੈ। ਮੂੰਹ ਵਾਲੇ ਪਾਸੇ ਆ ਜਾਓ ਮਿੱਤਰੋ, ਵੇਖੋ ਕਿੱਡਾ ਚੰਗਾ ਪੇਟ ਦਾ ਵਜਨ ਕਿੱਡਾ ਚੰਗਾ ਆ ਗਿਆ ਕਰਮਾਂ ਵਾਲੀ ਦਾ। ਕੱਦ ਕਾਠ ਵਾਲੀ ਗਾਂ। ਲੈ ਵੀ ਗੱਭਰੂਆ ਕੋਲੇ ਖੜੀਂ ਮਾੜਾ ਜਿਹਾ, ਅੰਦਾਜ਼ਾ ਹੋ ਜੂ ਕੱਦ ਦਾ। ਤੇਰਾ ਕਿੰਨਾ ਕੱਦ? ਇੱਧਰ ਆ ਜਾ, ਇੱਧਰ ਪੁੜੇ ਵਾਲੇ ਪਾਸੇ। ਕਿੰਨਾ ਕੱਦ ਆ ਬਾਈ ਤੇਰਾ ਵੀਰੇ?
ਇਹ 5 ਫੁੱਟ 9 ਇੰਚ ਕੱਦ ਹੈ ਇਹਦਾ ਜੀ।
5 ਫੁੱਟ ਤੇ 9 ਇੰਚ ਕੱਦ ਆ, 5.5 ਫੁੱਟ ਦੇ ਕਰੀਬ ਗਾਂ ਦਾ ਕੱਦ ਹੈਗਾ।
ਹਾਂਜੀ।
ਟੌਰਾਂ ਦੇ ਨਾਲ ਮਿੱਤਰੋ। ਤੇ ਰੇਟ ਦੱਸਤਾ ਵਾ, ਜਾਣਕਾਰੀ ਲੈਤੀ ਆ। ਹੁਣ ਇੱਕ ਵਾਰੀ ਫਿਰ ਜਿਹੜਾ ਐਡਰੈਸ ਨੋਟ ਕਰ ਲਓ, ਸ਼ਹਿਰ ਕੋਟਕਪੂਰਾ ਤੇ ਦੁਬਾਰੇ ਆਣਾ ਰੋਡ, ਸ਼ੇਰੇ ਪੰਜਾਬ ਨਗਰ, ਡਾਕਟਰ ਪਾਲ ਦੇ ਘਰੇ ਜਾਣਾ।
ਸ਼ੇਰੇ ਪੰਜਾਬ ਨਗਰ। ਨਾ ਵੀ ਪਤਾ ਲੱਗੇ, ਵਕੀਲਾਂ ਵਾਲੀ ਗਲੀ ਆ ਮਸ਼ਹੂਰ ਜੀ।
ਵਕੀਲਾਂ ਵਾਲੀ ਗਲੀ ਆ ਗਈ ਮਸ਼ਹੂਰ ਬਾਈ ਮਿੱਤਰੋ। ਅਗਲੀ ਕਾਰਵਾਈ ਲਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮੱਤ।